ਸ਼੍ਰੀ ਮੁਕਤਸਰ ਸਾਹਿਬ ਬਾਬਾ ਸ਼ਨੀ ਦੇਵ ਸੇਵਾ ਸੁਸਾਇਟੀ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਲਾਵਾਰਿਸ ਲਾਸ਼ਾਂ ਦਾ ਅੰਤਿਮ ਸੰਸਕਾਰ ਕਰਦੇ ਆ ਰਹੇ ਹਨ, ਜਿਸ ਦੇ ਚੱਲਦੇ ਅੱਜ ਸੁਸਾਇਟੀ ਵੱਲੋਂ ਲਾਵਾਰਿਸ ਲਾਸ਼ ਦਾ ਅੰਤਿਮ ਸੰਸਕਾਰ ਕੀਤਾ ਗਿਆ।
ਨਾਮ ਆਪਣਾ, ਕਿਹੜੀ ਸੋਸਾਇਟੀ ਦਾ ਸਰ?
ਦਵਿੰਦਰ ਗਾਂਧੀ, ਪ੍ਰਧਾਨ, ਬਾਬਾ ਸ਼ਨੀ ਦੇਵ ਸੇਵਾ ਸੋਸਾਇਟੀ ਰਜਿਸਟਰ, ਸ਼੍ਰੀ ਮੁਕਤਸਰ ਸਾਹਿਬ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਇਹ ਬੀਤੇ ਦਿਨੀ ਕੋਟਕਪੂਰਾ ਰੋਡ, ਸ਼੍ਰੀ ਮੁਕਤਸਰ ਸਾਹਿਬ, ਰੋਇਲ ਇਨ ਹੋਟਲ ਦੇ ਸਾਹਮਣੇ ਇੱਕ ਨਾਮਾਲੂਮ ਵਿਅਕਤੀ ਦੀ ਲਾਸ਼ ਮਿਲੀ ਸੀ, ਜਿਸ ਦੀ ਸਥਾਨਕ ਲੋਕਾਂ ਨੇ ਸੂਚਨਾ ਥਾਣਾ ਸਿਟੀ ਪੁਲਿਸ ਨੂੰ ਦਿੱਤੀ ਸੀ। ਪੁਲਿਸ ਦੇ ਕਾਰਵਾਈ ਅਫਸਰ ਏਐਸਆਈ ਬਲਵੰਤ ਸਿੰਘ ਮੌਕੇ 'ਤੇ ਪਹੁੰਚ ਗਏ ਸੀ ਆਪਦੀ ਪਾਰਟੀ ਨਾਲ ਲੈ ਕੇ ਤੇ ਬਾਬਾ ਸ਼ਨੀਦੇਵ ਸੇਵਾ ਸੁਸਾਇਟੀ ਦੇ ਮੈਂਬਰ ਪਹੁੰਚ ਗਏ ਸੀ ਤੇ ਸਾਲਾਸਰ ਸੇਵਾ ਸੁਸਾਇਟੀ ਦੇ ਸਹਿਯੋਗ ਨਾਲ ਲਾਸ਼ ਨੂੰ ਸ਼੍ਰੀ ਮੁਕਤਸਰ ਸਾਹਿਬ ਦੀ ਮੋਰਚਰੀ ਦੇ ਵਿੱਚ ਹਸਪਤਾਲ ਵਿੱਚ ਰਖਵਾ ਦਿੱਤਾ ਗਿਆ ਸੀ। ਪੁਲਿਸ ਨੇ ਉਸ ਦੇ ਵਾਰਸਾਂ ਦੀ ਭਾਲ ਸ਼ੁਰੂ ਕਰ ਦਿੱਤੀ ਸੀ, ਪਰ 72 ਘੰਟੇ ਬੀਤਣ ਦੇ ਬਾਵਜੂਦ ਵੀ ਕੋਈ ਉਹਦਾ ਵਾਰਸ ਨਹੀਂ ਅੱਗੇ ਆਇਆ। ਅੱਜ ਬਾਅਦ 72 ਘੰਟੇ ਥਾਣਾ ਸਿਟੀ ਪੁਲਿਸ ਦੇ ਐਸਆਈ ਬਲਵੰਤ ਸਿੰਘ ਨੇ ਉਕਤ ਲਵਾਰਸ ਲਾਸ਼ ਦਾ ਪੋਸਟਮਾਰਟਮ ਸਰਕਾਰੀ ਹਸਪਤਾਲ ਦੇ ਡਾਕਟਰਾਂ ਤੋਂ ਕਰਵਾ ਦਿੱਤਾ ਅਤੇ ਲਾਸ਼ ਦਾ ਅੰਤਿਮ ਸੰਸਕਾਰ ਕਰਨ ਲਈ ਬਠਿੰਡਾ ਰੋਡ ਦੇ ਸ਼ਮਸ਼ਾਨ ਘਾਟ ਵਿੱਚ ਬਾਬਾ ਸ਼ਨੀ ਦੇਵ ਸੇਵਾ ਸੁਸਾਇਟੀ ਦੇ ਸਹਿਯੋਗ ਨਾਲ ਉਸ ਲਵਾਰਸ ਲਾਸ਼ ਦਾ ਅੰਤਿਮ ਸੰਸਕਾਰ ਕਰਵਾ ਦਿੱਤਾ ਗਿਆ।
ਸਰ, ਕੀ ਨਾਮ ਆਪਣਾ, ਕਿਹੜੇ ਥਾਣੇ ਤੋਂ ਸੰਬੰਧ?
ਹਾਂਜੀ, ਮੇਰਾ ਨਾਮ ਐਸਆਈ ਬਲਵੰਤ ਸਿੰਘ ਹੈ ਜੀ। ਮੈਂ ਥਾਣਾ ਸਿਟੀ ਸ਼੍ਰੀ ਮੁਕਤਸਰ ਸਾਹਿਬ ਵਿਖੇ ਤੈਨਾਤ ਹਾਂ।
ਇੱਕ ਲਵਾਰਸ ਲਾਸ਼ ਮਿਲੀ ਸੀ, ਉਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ?
ਹਾਂ, ਬੀਤੀ ਦਿਨੀ ਜੀ ਮੈਂ ਡਿਊਟੀ ਅਫਸਰ ਲੱਗਾ ਹੋਇਆ ਸੀ, ਤਾਂ ਥਾਣੇ ਦੇ ਮੁਨਸ਼ੀ ਨੇ ਮੈਨੂੰ ਦੱਸਿਆ ਕਿ ਸਰ ਵੀ ਤੁਸੀਂ ਡਿਊਟੀ ਅਫਸਰ ਹੋ, ਕੋਟਕਪੂਰਾ ਰੋਡ ਰਾਇਲ ਇਨ ਹੋਟਲ ਦੇ ਸਾਹਮਣੇ ਇੱਕ ਅਣਪਛਾਤੇ ਵਿਅਕਤੀ ਦੀ ਅੱਜ ਮੌਤ ਹੋ ਗਈ ਹੈ ਅਤੇ ਇਸ ਲਈ ਕਾਰਵਾਈ ਲਈ ਮੌਕਾ ਪਰ ਪਹੁੰਚੋ। ਤਾਂ ਮੈਂ ਆਪਣੇ ਸਾਥੀ ਮੁਲਾਜ਼ਮਾਂ ਨੂੰ ਨਾਲ ਲੈ ਕੇ ਮੌਕਾ ਪਰ ਪਹੁੰਚਿਆ, ਤਾਂ ਬਾਬਾ ਸ਼ਨੀ ਦੇਵ ਸੁਸਾਇਟੀ ਦੇ ਪ੍ਰਧਾਨ ਸਮਾਜ ਸੇਵੀ ਦਵਿੰਦਰ ਗਾਂਧੀ ਜੀ ਮੌਕਾ ਪਰ ਆਏ ਅਤੇ ਸਾਲਾਸਰ ਸੇਵਾ ਸੁਸਾਇਟੀ ਦੀ ਅਸੀਂ ਐਂਬੂਲੈਂਸ ਮੌਕਾ 'ਤੇ ਮੰਗਵਾ ਕੇ ਉਸ ਲਵਾਰਸ ਲਾਸ਼ ਨੂੰ ਸ਼ਨਾਖਤ ਲਈ ਸਿਵਲ ਹਸਪਤਾਲ ਸ੍ਰੀ ਮੁਕਤਸਰ ਸਾਹਿਬ ਦੀ ਮੋਰਚਰੀ ਵਿੱਚ 72 ਘੰਟੇ ਲਈ ਰਖਵਾ ਦਿੱਤਾ ਸੀ। ਪਰ ਅੱਜ 72 ਘੰਟੇ ਬੀਤਣ ਦੇ ਬਾਵਜੂਦ ਉਸ ਲਵਾਰਸ ਲਾਸ਼ ਦਾ ਡਾਕਟਰ ਸਾਹਿਬਾਨ ਤੋਂ ਪੋਸਟਮਾਰਟਮ ਕਰਵਾ ਕੇ ਅੰਤਿਮ ਸੰਸਕਾਰ ਬਠਿੰਡਾ ਰੋਡ ਸ੍ਰੀ ਮੁਕਤਸਰ ਸਾਹਿਬ ਵਿਖੇ ਕਰ ਦਿੱਤਾ ਗਿਆ ਜੀ।